Prime recording video today channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਰਾਜਾ ਧਾਲੀਵਾਲ। ਖੂਨਦਾਨ ਮਹਾਨਦਾਨ ਦੇ ਨਾਅਰੇ ਨੂੰ ਬੁਲੰਦ ਕਰਦੇ ਹੋਏ ਪਿੰਡ ਘੋਲੀਆ ਕਲਾਂ, ਜ਼ਿਲ੍ਹਾ ਮੋਗਾ ਵਿੱਚ ਅੱਜ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਸੋ ਆਓ ਗੱਲਬਾਤ ਕਰਦੇ ਹਾਂ ਜਿਹੜੇ ਨੌਜਵਾਨ ਪਹੁੰਚੇ ਹੋਏ ਖੂਨਦਾਨ ਕਰਨ ਵਾਸਤੇ, ਬਲੱਡ ਦਾਨ ਕਰਕੇ ਹਟੇ। ਹਾਂਜੀ ਬਾਈ ਜੀ, ਕੀ ਨਾਮ ਹੈ?
ਲਵਪ੍ਰੀਤ ਸਿੰਘ।
ਅ, ਕਿੰਨੀ ਵਾਰ ਖੂਨਦਾਨ ਕੀਤਾ ਤੁਸੀਂ?
ਪਹਿਲੀ ਵਾਰੀ ਕੀਤਾ ਜੀ।
ਪਹਿਲੀ ਵਾਰ ਕੀਤਾ।
ਹਾਂਜੀ।
ਤੇ ਕੀ ਮਹਿਸੂਸ ਹੋ ਰਿਹਾ?
ਕੁਛ ਨਹੀਂ ਮਹਿਸੂਸ ਹੋ ਰਿਹਾ।
ਮਾਣ ਮਹਿਸੂਸ ਹੋ ਰਿਹਾ?
ਹਾਂਜੀ, ਮਾਣ ਮਹਿਸੂਸ ਹੋ ਰਿਹਾ।
ਠੀਕ ਹੈ। ਤੇ ਕੁਝ ਖਾਣ ਪੀਣ ਨੂੰ ਦਿੱਤਾ ਕਲੱਬ ਵਾਲਿਆਂ ਨੇ?
ਹਾਂਜੀ ਹਾਂਜੀ।
ਆਓ ਹੁਣ ਗੱਲਬਾਤ ਕਰਦੇ ਹਾਂ ਗੁਰੂ ਰਾਮਦਾਸ ਕਲੱਬ, ਇਹਨਾਂ ਦੇ ਪ੍ਰਧਾਨ ਨਾਲ। ਹਾਂਜੀ ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਵੀ ਬਲੱਡ ਦਾਨ ਕੀਤਾ?
ਹਾਂਜੀ ਹਾਂਜੀ।
ਕਿੰਨੀ ਵਾਰ ਦਾਨ ਕੀਤਾ?
ਮੈਂ ਗਿਆਰ੍ਹਵੀਂ ਬਾਰ੍ਹਵੀਂ ਹੋ ਗਿਆ ਜੀ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਨੌਜਵਾਨਾਂ ਨੂੰ ਇਹ ਹੈ ਜੀ ਜੀ ਮਹਾਰਾਜ ਨੇ ਜਿਸ ਨੂੰ ਵੀ ਤੰਦਰੁਸਤ ਸਰੀਰ ਬਖਸ਼ਿਆ ਹੈ ਅਤੇ ਉਹ ਆਪਣਾ ਖੂਨਦਾਨ ਵੱਧ ਤੋਂ ਵੱਧ ਕਰਨ। ਸਭ ਤੋਂ ਵੱਡਾ ਦਾਨ ਖੂਨਦਾਨ ਆ। ਜਿੰਨੇ ਨੌਜਵਾਨ ਆ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਖੂਨਦਾਨ ਕਰਨ ਅਤੇ ਮਨੁੱਖਾਂ ਦੀ ਜਾਨ ਬਚਾਉਣ। ਕਿਸੇ ਟਾਈਮ ਵੀ ਜ਼ਰੂਰਤ ਪੈ ਸਕਦੀ ਹੈ। ਆਪਣਾ ਦਿੱਤਾ ਹੋਇਆ ਬਲੱਡ ਕਿਸੇ ਨੂੰ ਚੜੂਗਾ ਅਤੇ ਕਿਸੇ ਦੀ ਜਾਨ ਬਚ ਸਕਦੀ ਆ ਅਤੇ ਕਿਸੇ ਦੀ ਵੱਧ ਵੀ ਸਕਦੀ ਆ।
ਹੋਰ ਕਿੰਨੇ ਕੁ ਨੌਜਵਾਨਾਂ ਨੇ ਖੂਨਦਾਨ ਕਰ ਚੁੱਕੇ ਆ?
ਦਸ ਬਾਰ੍ਹਾਂ ਹੋ ਗਏ ਜੀ, ਹਜੇ ਹੋਰ ਆ ਰਹੇ ਆ, ਫੋਨ ਕੀਤਾ ਜਵਾਨਾਂ ਨੇ।
ਤੇ ਇਹ ਜਿਹੜੀ ਡਾਕਟਰਾਂ ਦੀ ਟੀਮ ਹੈ, ਕਿੱਥੋਂ ਆਈ ਹੈ?
ਇਹ ਮੋਗੇ ਤੋਂ ਆਈ ਹੈ ਜੀ। ਬਹੁਤ ਵਧੀਆ ਡਾਕਟਰ ਹੈ ਜੀ।
ਬਹੁਤ ਵਧੀਆ ਟੀਮ ਹੈ ਇਹ।
ਤੇ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਇਹ ਤੁਸੀਂ ਅ, ਖੂਨਦਾਨ ਕੈਂਪ ਲਾਇਆ, ਕਿੰਨਵਾਂ ਲਗਾਇਆ?
ਇਹ ਲਗਭਗ ਚੌਥਾ ਪੰਜਵਾਂ ਹੈ ਜੀ।
ਚੌਥਾ ਪੰਜਵਾਂ ਹੋ ਚੁੱਕਿਆ।
ਹਾਂਜੀ।
ਠੀਕ ਹੈ ਜੀ। ਤੇ ਪਿੰਡ ਵੱਲੋਂ ਕਿਵੇਂ ਸਹਿਯੋਗ ਮਿਲਦਾ?
ਪਿੰਡ ਵੱਲੋਂ ਇਹ ਸਾਰਾ ਇਹ ਜਿਹੜਾ ਆਪਾਂ ਕੈਂਪ ਲਾਇਆ ਹੈ, ਕਲੱਬ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਲਾਇਆ ਗਿਆ ਜੀ।
ਠੀਕ ਹੈ ਜੀ। ਤੇ ਜਿਹੜੇ ਵੀ ਨੌਜਵਾਨ ਖੂਨਦਾਨ ਕਰਦੇ ਆ, ਉਹਨਾਂ ਨੂੰ ਜਿੱਦਾਂ ਆਪਾਂ ਐਨਰਜੀ ਵਾਸਤੇ ਵੀ ਕੀ ਦੇ ਰਹੇ ਆ ਖਾਣ ਪੀਣ ਵਾਸਤੇ ਜਦੋਂ ਬਲੱਡ ਦਾਨ ਕਰਕੇ ਹਟਦੇ ਆ?
ਫਰੂਟ ਆ ਜੀ, ਕੇਲੇ ਆ, ਦੁੱਧ ਆ, ਜਿੰਨੇ ਮਰਜ਼ੀ ਖਾਣ।
ਠੀਕ ਹੈ ਜੀ।
ਵਾਧੂ ਪਏ ਆਪਣੇ ਕੋਲ, ਮਹਾਰਾਜ ਦੀ ਕਿਰਪਾ, ਗੁਰੂ ਰਾਮਦਾਸ ਮਹਾਰਾਜ ਦੀ।
ਠੀਕ ਹੈ ਜੀ। ਤੇ ਤੁਹਾਡੇ ਪਿੰਡ ਦੇ ਤਾਂ ਨੌਜਵਾਨ ਆਉਂਦੇ ਆ ਖੂਨਦਾਨ ਕਰਨ, ਕੋਈ ਬਾਹਰੋਂ ਪਿੰਡੋਂ ਪਿੰਡ ਤੋਂ ਜਾਂ ਕੋਈ ਹੋਰ ਦੂਰੋਂ ਵੀ ਆਉਂਦੇ ਆ ਕੋਈ?
ਨਹੀਂ, ਅਸੀਂ ਅਪੀਲ ਕੀਤੀ ਹੈ ਜੀ ਅਤੇ ਆ ਰਹੇ ਆ, ਫੋਨ ਹੋਇਆ ਨਾ।
ਠੀਕ ਹੈ ਜੀ। ਨੌਜਵਾਨ ਹੋਰ ਡੋਨੇਟ ਕਰ ਰਹੇ ਨੇ, ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮਨਿੰਦਰ ਸਿੰਘ ਜੀ।
ਕਿੱਥੋਂ ਆਏ ਆ?
ਇਹੀ ਪਿੰਡ ਘੋਲੀਆ ਕਲਾਂ ਜੀ।
ਤੇ ਕਿੰਨਵੀਂ ਵਾਰ ਬਲੱਡ ਦਾਨ ਕੀਤਾ ਤੁਸੀਂ?
ਦੂਸਰੀ ਵਾਰ ਜੀ।
ਹੁਣ ਕੀ ਮਹਿਸੂਸ ਕਰ ਰਹੇ ਨੇ? ਠੀਕ ਆ।
ਕੋਈ ਨਹੀਂ, ਵਧੀਆ ਨੋਰਮਲ ਹੈ ਜੀ, ਓਕੇ ਰਿਪੋਰਟ।
ਠੀਕ ਹੈ ਜੀ। ਤੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਨੌਜਵਾਨਾਂ ਨੂੰ ਇਹੀ ਆ ਸਿੱਖਿਆ ਕਿ ਇਹੋ ਜਿਹੇ ਕੰਮ ਕਰਨੇ ਚਾਹੀਦੇ, ਇਹੋ ਜਿਹੇ ਕੰਮ ਲਈ ਅੱਗੇ ਆਉਣਾ ਚਾਹੀਦਾ ਹਮੇਸ਼ਾ। ਅੱਜ ਕੱਲ੍ਹ ਦੇ ਨੌਜਵਾਨ ਇਹ ਜਿਹੇ ਕੰਮ ਨੂੰ ਦੇਖ ਕੇ ਡਰ ਜਾਂਦੇ, ਪਤਾ ਨਹੀਂ ਕਿਹੋ ਜਿਹਾ, ਕੁਛ ਵੀ ਨਹੀਂ ਹੁੰਦਾ, ਕੋਈ ਪ੍ਰੋਬਲਮ ਨਹੀਂ ਹੁੰਦੀ, ਨੋਰਮਲ ਇਨਸਾਨ ਰਹਿੰਦਾ ਏ। ਹਾਲਾਂਕਿ ਜਿਹਦਾ ਚੱਲ ਬਿਮਾਰ ਆ, ਉਹ ਬੰਦੇ ਨੂੰ ਨਹੀਂ ਇਹ ਚੀਜ਼ ਤੋਂ ਦੂਰ ਰਹਿਣਾ ਚਾਹੀਦਾ, ਪਰ ਜਿਹੜਾ ਬੰਦਾ ਨੋਰਮਲ ਆ, ਸਵਸਥ ਆ, ਕੋਈ ਮੈਡੀਸਨ ਨਹੀਂ ਚੱਲ ਰਹੀ, ਉਹ ਇਨਸਾਨ ਨੂੰ ਇਹ ਕੰਮ ਤੋਂ ਜ਼ਰੂਰ ਅੱਗੇ ਆਉਣਾ ਚਾਹੀਦਾ।
ਠੀਕ ਹੈ ਜੀ, thank you. ਕੀ ਨਾਮ ਹੈ?
ਸੁਖਵੀਰ ਸਿੰਘ ਹੈ ਜੀ।
ਅੱਜ ਤੁਹਾਡੇ ਪਿੰਡ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ, ਕਿੰਨਵਾਂ ਖੂਨਦਾਨ ਕੈਂਪ ਲਗਾਇਆ?
ਇਹ ਚੌਥਾ ਜੀ, ਅੱਜ ਵੱਧ ਚੜ੍ਹ ਕੇ ਹਿੱਸਾ ਦਿੱਤਾ ਇਹਦੇ ਵਿੱਚ।
ਕਿੰਨੇ ਕੁ ਨੌਜਵਾਨਾਂ ਨੇ ਖੂਨਦਾਨ ਕੀਤਾ?
ਕੋਈ ਪੱਚੀ ਤੀਹ ਦੇ ਵਿੱਚ ਤਾਂ ਹੋ ਗਏ ਜੀ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਅਸੀਂ ਇਹਨਾਂ ਅੱਗੇ ਵੀ ਵੱਧ ਚੜ੍ਹ ਕੇ ਮੌਕਾ ਦਿਓ ਸਾਨੂੰ ਖੂਨਦਾਨ ਦਾ।
ਕਿਹੜਾ ਕਲੱਬ ਹੈ ਆਪਣਾ?
ਸਾਡਾ ਗੁਰੂ ਰਾਮਦਾਸ ਕਲੱਬ ਹੈ ਜੀ। ਜੋ ਆਏ ਹੋਏ ਸਾਡੇ ਡਾਕਟਰ ਅੱਜ, ਉਹਨਾਂ ਦਾ ਸਾਡੀ ਟੀਮ ਵੱਲੋਂ, ਸਾਡੀ ਕਲੱਬ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਕੀ ਪ੍ਰੋਗਰਾਮ ਸੀ ਅੱਜ ਪਿੰਡ?
ਇੱਥੇ ਆਪਣਾ ਗੁਰੂ ਰਾਮਦਾਸ ਸਮਾਜ ਸੇਵੀ ਕਲੱਬ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਖੂਨਦਾਨ ਕੈਂਪ ਲਗਾਇਆ ਗਿਆ ਸੀ ਅਤੇ ਇਹ ਚੌਥਾ ਜੀ।
ਕਿੰਨਵਾਂ ਖੂਨਦਾਨ? ਕਿੰਨੇ ਕੁ ਨੌਜਵਾਨਾਂ ਨੇ ਸਾਥ ਦਿੱਤਾ ਜਾਂ ਕਿੰਨੇ ਕੁ,
ਕਾਫੀ ਜਵਾਨਾਂ ਨੇ ਸਾਥ ਦਿੱਤਾ ਜੀ।
ਕੀ ਸੰਦੇਸ਼ ਦੇਣਾ ਚਾਹੁੰਦੇ ਨੌਜਵਾਨਾਂ ਨੂੰ?
ਸੰਦੇਸ਼ ਆਪਾਂ ਇਹੀ ਦੇਣਾ ਚਾਹੁੰਦੇ ਹਾਂ ਜੀ, ਖੂਨਦਾਨ ਕੈਂਪ ਮਹਾਂਦਾਨ ਹੈ, ਸਭ ਤੋਂ ਵੱਧ ਦਾਨ ਕਰਨਾ ਚਾਹੀਦਾ। ਨੌਜਵਾਨ ਜਿਸ ਦਾ ਵੀ ਸਰੀਰ ਤੰਦਰੁਸਤ ਹੈ, ਮਹਾਰਾਜ ਨੇ ਚੜ੍ਹਦੀ ਕਲਾ ਦੇ ਵਿੱਚ ਸਰੀਰ ਬਖਸ਼ਿਆ ਹੈ, ਵੱਧ ਤੋਂ ਵੱਧ ਜਵਾਨਾਂ ਨੂੰ ਖੂਨਦਾਨ ਕਰਨਾ ਚਾਹੀਦਾ ਤਾਂ ਕਿ ਕਿਸੇ ਦੀ ਜਾਨ ਬਚ ਸਕੇ।